eta hori da eta hori da hori da eta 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 pour marcher sur ਤੁਸੀਂ ਜਾਨੀ ਕੀਤਾ ਤਰ ਤਰੀਕਾ ਦੱਸ ਸਕੀ ਹਾਂ ਹਾਂ ਜੀ ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ ਆਹੀ ਮੁਹਿੰਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਡੇ 500 ਗ੍ਰਾਮ ਆਈਸ ਜੋ ਮੈਥ ਐਮਫਟਾਮੀਨ ਹੁੰਦਾ ਹੈ ਡਰਗ ਤੇ ਉਹਦੇ ਨਾਲ 165 ਗ੍ਰਾਮ ਪੋਰਟਲ ਹੈਰੋਇਨ ਬਰਾਮਦ ਹੋਈ ਹੈ ਆ ਆ ਜਿਹਦੀ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ ਇੱਕ ਦਰਾਹ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਆ ਜਿਹਦੇ ਜਿਸ ਨਾਕੇ ਤੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵੀਪ ਸਿੰਘ ਉਰਫ ਨਵੀ ਆ ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਕਰ ਲਈ ਗਈ ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ ਜਦੋਂ ਪੁਲਿਸ ਨੇ ਇਹਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਦਾ ਉਸ ਬੰਟੀ ਗੁੱਜਰ ਨਾ ਦਾ ਪਰਸਨ ਉਹ ਇਹਨਾਂ ਨੂੰ ਡਰਗ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ 모히트 모히ਤ ਹਾਂ 모히트 ਵਾਸੀ ਫਿਰੋਜ਼ਪੁਰ ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨਾਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਪਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ-ਨਾਲ ਜੋ ਕ੍ਰਾਈਮ ਦੌਰਾਨ ਵੜਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਜਿਸ ਤਰ੍ਹਾਂ ਵੀ ਕਹਿੰਦੇ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਹੈ ਕਿ ਬਾਰਡਰ ਪਰ ਲਿੰਕ ਵੀ ਸਾਹਮਣੇ ਆ ਸਕਦਾ ਹੈ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੁਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਏਗਾ ਉਹ ਦੀ ਪਾਲ جاری ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਦੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕਦਮੇ ਸੀਗੇ ਇਹਨੂੰ ਵੀ ਲਾ ਕੇ ਪੰਜ ਮੁਕਦਮੇ ਹੈ ਤੇ ਜੋ ਸਾਡੀ ਹੁਣ ਤੱਕ ਹੀ ਕੁਝ ਕਿਛ ਤੋਂ ਪਤਾ ਲੱਗਿਆ ਹੈਗਾ ਕਿ ਆਹ ਏਰੀਆ ਦੇ ਵਿੱਚ ਸਪੈਸ਼ਲੀ ਦਰਾਹਤ ਔਰ ਦਰਾਹਾਂ ਦੇ ਆਲੇ-ਦੁਆਲੇ ਔਰ ਇਨਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ ਉੱਥੇ ਤੱਕ ਡਰੱਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੀ ਪੂਰੀ ਜਾਂਚ ਕਰਕੇ ਫੋਰੈਂਸਿਕ ਅਨਾਲਿਸਿਸ ਕਰਕੇ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਮੈਡਮ ਦਾਹ ਏਰੀਆ ਦੇ ਵਿੱਚ ਲਿੰਕ ਪਤਾ ਲੱਗੇ ਨਹੀਂ ਕਿੰਨਾ ਕਿੰਨਾ ਇਨਸੀਆ ਦਾ ਮੁੰਡਾ ਆਹ ਏਰੀਆ ਦੇ ਵਿੱਚ ਮੈਂ ਕਹਿ ਰਹੀ ਹਾਂ ਕਿ ਇਹਦੇ ਫੋਨ ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ ਆ ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਅਸੀਂ ਚੈੱਕ ਕੀਤਾ ਸੀਗਾ ਕਿ ਏਰੀਆ 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏਗਾ ਫ੍ਰੈਂਸਿਕ ਅਨਾਲਿਸਿਸ ਦੀ ਰਿਪੋਰਟ ਆ ਜਾਏਗੀ ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਫਿਰ ਅੱਗੇ ਅ ਅੱਗੇ ਜੋ ਕੜੀ ਨਾਲ ਕੜੀ ਜੁੜਦੇ ਜੋ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਂਦੀ ਰਹੀ ਉਹਦੇ ਉਪਰ ਰੈਐਕਸ਼ਨ ਰਸੀਵ ਕਰਾਂਗੇ ਮੈਮ ਸਾਰਿਆਂ ਦੇ ਕਿੰਨੀ ਤੇਜ਼ ਹਨ ਜਿਹੜੇ ਪ੍ਰਸ਼ਨ ਨੇ ਆ ਇਹਨਾਂ ਦੀ 25 ਤੋਂ ਲੈ ਕੇ 35 ਤੱਕ ਦੀ ਉਮਰ ਦੇ ਸਾਰੇ ਕਿਸੇ ਸਾਰੇ ਨੌਜਵਾਨ ਹੀ ਮੁੰਡੇ ਨੇ ਤੇ ਜੋ ਤਿੰਨ ਪਰਸਨ ਹੈ ਅਭਿਸ਼ੇਕ ਨਵਦੀਪ ਤੇ ਹਰਮਨ ਇਹਨਾਂ ਦੇ ਉੱਪਰ ਪਹਿਲਾਂ ਦਾ ਕੋਈ ਮੁਕਦਮਾ ਨਹੀਂ ਹੈ ਬਟ ਓਬੀਸੀ ਭਾਲ ਕਰ ਰਹੇ ਕਿ ਹੋ ਸਕਦਾ ਕਿ ਇਨਾਂ ਨੇ ਡਰਗਸ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਕੀ ਫੜੇ ਨਹੀਂ ਗਏ ਉਹ ਨੋਮੀਨੇਟ ਨਹੀਂ ਕੀਤੇ ਗਏ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋ ਜਿਹਦੇ ਵਿੱਚ ਇਹਨਾਂ ਦੀ ਸੰਬੂਲੀਅਤ ਹੋਏ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕਨਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦਿੰਦੇ ਹਾਂ ਬੰਟੀ ਨਾਲ ਕੰਟੈਕਟ ਇੰਦਾ ਕਿੱਦਾਂ ਰਜਿਸਟਰ ਹਵਾ ਬੰਟੀ ਕਿਉਂਕਿ ਉਹੀ ਕਿ ਸਪਲਾਈ ਕਰਦਾ ਹੈਗਾ ਇਹਨਾਂ ਨੇ ਕੁਝ-ਕੁਝ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁੱਜਰ ਤੋਂ ਲੈ ਕੇ ਆਂਦੇ ਤੇ ਉਹ ਪਰਸ ਨੂੰ ਫਿਰ ਅਸੀਂ ਕਿਉਂਕਿ ਆ ਜੋ ਐਫ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਪਰਸੋ ਫੜਿਆ ਗਿਆ ਹੈਗਾ ਤੇ ਮੋਹਿਤ ਜਿਹੜਾ ਫੜਾਰ ਹੈ ਜੀ ਉਹਦਾ ਵੀ ਲੱਗਿਆ ਪੁਲਿਸ ਰਾਗ ਲੱਗਣੇ ਹਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੇ ਪਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਹੈ ਕਿ ਤੇ ਅਸੀਂ ਉਹ ਵੀ ਫਿਰ ਜਲਦੀ ਕਰਦੇ ਹਾਂ 2000 ਰੁਪਏ ਦਾ ਮਸਤ ਹੈ ਪੰਜ ਪਰਸੇ ਦਾ ਜਰੂਰ ਤੇ ਇਹ ਜਮਾਨਤ ਤੇ ਸੀਗਾ ਜਾਂ ਕੋਈ ਰੋਲ ਤੇ ਜਾਂ ਕੋਈ ਪੀਓਸੀ ਦਾ ਨਿਯਤ ਜਮਾਨਤ ਹੀ ਬਾਹਰ ਹੋਣਾ ਹੈਗਾ ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ ਸਾਰੇ ਕੇ ਸਾਰੇ 2022 ਇੱਕੀ ਤੋਂ ਬਾਅਦ ਦੇ ਹੀ ਮੁਕੱਦਮੇ ਹੈ ਤੇ ਕਨਵੈਕਸ਼ਨ ਕਿਦੇ ਵਿੱਚ ਵੀ ਨਹੀਂ ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮੁੱਕ ਗਏ ਜਿਸ ਦਾ ਪੁਲਿਸ ਦੀ ਬੈਕਿੰਗ ਤਕੀਦ ਹੋਵੇ 15 ਗ੍ਰਾਮ ਹੈਰੋਇਨ ਦੀ ਕਵਰੀ ਤੋਂ ਬਾਅਦ ਐਡੀ ਰਿਕਵਰੀ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 160 ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਂਫੈਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹ ਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਾਹਨੇ ਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਾਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਹੈ ਤੇ ਪੁਲਿਸ ਵੱਲੋਂ professionl ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਦੇ ਕੋਲ ਰਿਕਵਰੀ ਵੀ ਕੀਤੀ ਗਈ ਜੀ ਤੇ ਮਾਲਿਕ ਹੁੰਦੇ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਵੀ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈਗਾ ਤੇ ਉਹਦੀ ਇਹ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਰੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੇਗੀ ਇੱਕ ਦੂਜੀ ਚੀਜ਼ ਹੈ ਕਿ ਜੋ ਤੁਸੀਂ ਕਹਿ ਰਹੇ ਹੋ ਦੇਖਿਓ ਇੰਡੀਆ ਪੂਰਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ professions ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅਖੰਡਾ ਦੇ ਵਿੱਚ ਨਹੀਂ ਹੈ ਨਾ ਹੀ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਕ ਨੂੰ ਮੈਂ ਤੁਹਾਡੇ ਮਾਧਿਮ ਰਾਹੀਂ ਅ ਫਿਰ ਤੋਂ ਮੈਸੇਜ ਵੀ ਦੇਣਾ ਚਾਹਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੈਅ ਵੀ ਕਰਨਾ ਚਾਹਦੀ ਹੂੰ ਕਿ ਸਾਨੂੰ ਦੱਸਣ ਕਿਸੇ ਵੀ ਟੈਲੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਅ ਦੇਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀ ਤਾਂ ਕਿ ਉਹਦਾ ਜੋ ਕ੍ਰਿਮਿਨਲ ਐਂਟੀਸੀਡੈਂਟ ਹੈ ਕੁਝ ਕ੍ਰਿਮਿਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਫੜਿਆ ਤਾਂ ਉਹਦੇ ਉੱਪਰ ਸਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈ ਥੈਂਕ ਯੂ ਜੀ ਥੈਂਕ ਯੂ